ਮਨੁੱਖ ਦਾ ਕੋਈ ਵੀ ਐਸਾ ਸਦੀਵੀ ਦੋਸਤ ਨਹੀਂ, ਐਸਾ ਕੋਈ ਆਸਰਾ ਨਹੀਂ ਜਿਹੜਾ ਉਹਨੂੰ ਸਦਾ ਨਾਲ ਨਿਭ ਸਕੇ। ਇੱਕੋ ਇੱਕ ਆਸਰਾ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਦਾ। ਸਾਹਿਬ ਜੀ ਕਹਿੰਦੇ ਨੇ, ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ। ਹੇ ਭਾਈ, ਜਿੱਥੇ ਮਾਂ, ਪਿਓ, ਪੁੱਤਰ, ਦੋਸਤ ਤੇ ਭਰਾ, ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਤੇਰਾ ਸਾਥੀ ਨਹੀਂ, ਉੱਥੇ ਇੱਕੋ ਇੱਕ ਸਾਥੀ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਜਿਹਨੇ ਇੱਥੇ ਤੇ ਉੱਥੇ ਤੇਰਾ ਸਾਥ ਦੇਣਾ ਹੈ। ਚਾਹੇ ਮਹਾ ਭਿਆਨ ਦੂਤ ਜਮ ਦਲੈ, ਜਿੱਥੇ ਬਹੁਤ ਭਿਆਨਕ ਜਮਦੂਤ ਤੈਨੂੰ ਆ ਕੇ ਘੇਰਨਗੇ, ਤੈਨੂੰ ਦੁਖੀ ਕਰਨਗੇ, ਤੇ ਕੇਵਲ ਨਾਮ ਸੰਗ ਤੇਰੇ ਚੱਲੈ। ਕਹਿੰਦੇ ਉੱਥੇ ਇੱਕੋ ਇੱਕ ਪਰਮਾਤਮਾ ਦਾ ਨਾਮ ਹੈ ਜਿਹੜਾ ਤੇਰੇ ਨਾਲ ਚੱਲੇਗਾ। ਜੇ ਮੁਸ਼ਕਲ ਹੋਵੇ ਅਤ ਭਾਰੀ, ਜਿੱਥੇ ਬੜਾ ਭਿਆਨਕ ਤੂਫਾਨ ਆ ਜਾਵੇ, ਤੂੰ ਮੁਸ਼ਕਲਾਂ ਦੇ ਵਿੱਚ ਫਸ ਜਾਵੇਂ, ਉੱਥੇ ਘਬਰਾਵੀਂ ਨਾ। ਇਹ ਸੰਸਾਰੀ ਰਿਸ਼ਤਿਆਂ ਨੇ ਉੱਥੇ ਸਾਥ ਨਹੀਂ ਦੇਣਾ, ਉੱਥੇ ਇੱਕੋ ਇੱਕ ਸਾਥ ਦੇਣ ਵਾਲਾ ਹੈ, ਉਹ ਕੌਣ ਹੈ? ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਆਪਾਂ ਪੜ੍ਹਦੇ ਹਾਂ, ਚਾਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ। ਪਾਤਸ਼ਾਹ ਕਹਿੰਦੇ ਜਦੋਂ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਮਨੁੱਖ ਪੈ ਜਾਂਦਾ ਏ, ਜਦੋਂ ਕੋਈ ਆਸਰਾ ਨਾ ਉਹਦਾ ਰਹਿ ਜਾਵੇ, ਸੰਸਾਰੀ ਲੋਕ ਉਹਦਾ ਸਾਥ ਛੱਡਣ ਲੱਗ ਜਾਣ। ਭਾਗਾਂ ਵਾਲਿਓ, ਸੰਸਾਰੀ ਲੋਕ ਓਨਾ ਚਿਰ ਸਾਥ ਦਿੰਦੇ ਨੇ ਜਿੰਨਾ ਚਿਰ ਤੁਸੀਂ ਸੁਖੀ ਜੇ। ਜਿੱਦਣ ਦੁੱਖ ਆਇਆ ਉਸ ਦਿਨ ਤੁਹਾਡਾ ਸਾਥ ਨਹੀਂ ਸੰਸਾਰ ਦੇ ਲੋਕਾਂ ਨੇ ਦੇਣਾ। ਆਪਾਂ ਇਤਿਹਾਸ 'ਚ ਵੇਖ ਚੁੱਕੇ ਹਾਂ, ਜਿਹੜੇ ਲੋਕ ਸਾਡੇ ਕੌਮ ਵਾਸਤੇ, ਸਾਡੇ ਮਨੁੱਖਾਂ ਵਾਸਤੇ, ਕਿਸਾਨਾਂ ਵਾਸਤੇ ਕੁਝ ਕਰਨ ਵਾਸਤੇ ਆਏ, ਤੇ ਜਿੱਦਣ ਉਹਨਾਂ ਤੇ ਮੁਸ਼ਕਲ ਬਣੀ, ਸਰਕਾਰਾਂ ਉਹਨਾਂ ਦੇ ਖਿਲਾਫ ਹੋਈਆਂ ਤੇ ਆਪਣੇ ਅਖਵਾਉਣ ਵਾਲਿਆਂ ਨੇ ਵੀ ਉਹਨਾਂ ਦਾ ਸਾਥ ਨਹੀਂ ਦਿੱਤਾ, ਤੇ ਸਾਥ ਜਿਹਨੇ ਦਿੱਤਾ ਉਹਦੀ ਉਹ ਵਡਿਆਈ ਕਰ ਗਏ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਕਹਿੰਦੇ ਸਾਰੇ ਪਾਸੇ ਦੁਸ਼ਮਣ ਸੁਚੇਤ ਹੋ ਜਾਣ ਤੇ ਰਿਸ਼ਤੇਦਾਰ ਵੀ ਭੱਜ ਜਾਣ। ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੇ ਆਸਰਾ ਚੂਕੇ ਸਭ ਅਸਰਾਓ।
ਚਿਤ ਆਵੇ ਓਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਕਹਿੰਦੇ ਜਦੋਂ ਸਾਰੇ ਆਸਰੇ ਪਰਨੇ ਛੱਡ ਦਿੱਤੇ, ਕਿਸੇ ਨੇ ਸਾਥ ਨਹੀਂ ਦਿੱਤਾ, ਜੇ ਉਸ ਸਮੇਂ ਮਨੁੱਖ ਘਬਰਾਉਣ ਦੀ ਥਾਂ ਤੇ, ਆਤਮ ਹੱਤਿਆ ਕਰਨ ਦੀ ਥਾਂ ਤੇ, ਦੁਖੀ ਹੋਣ ਦੀ ਥਾਂ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਜਾਏ, ਉਹਦੇ ਅੱਗੇ ਅਰਦਾਸ ਕਰੇ, ਉਹਦੇ ਅੱਗੇ ਜੋਦਰੀ ਕਰੇ, ਤੇ ਪਾਤਸ਼ਾਹ ਜੀ ਕਹਿੰਦੇ ਉਹਨੂੰ ਤੱਤੀ ਵਾ ਨਹੀਂ ਲੱਗਦੀ। ਜਿਹਨੇ ਅਰਦਾਸ ਕੀਤੀ, ਜਿਹਨੇ ਗੁਰੂ ਦੀ ਸ਼ਰਨ ਲੈ ਕੇ ਤੇ ਗੁਰੂ ਦਾ ਹੁਕਮ ਮੰਨਣਾ ਸ਼ੁਰੂ ਕਰ ਦਿੱਤਾ। ਇਤਿਹਾਸ 'ਚ ਆਪਾਂ ਪੜ੍ਹ ਆਏ ਹਾਂ, ਭਾਈ ਨੰਦ ਲਾਲ ਜੀ ਆਪਣੀ ਵਿਦਵਾਨੀ ਦੇ ਕਰਕੇ ਵੀ ਖਤਰੇ ਵਿੱਚ ਪੈ ਗਏ। ਜਦੋਂ ਔਰੰਗਜ਼ੇਬ ਨੇ ਐਲਾਨ ਕਰ ਦਿੱਤਾ, ਜਾਂ ਇਹਨੂੰ ਮੁਸਲਮਾਨ ਬਣਾ ਲਓ, ਨਹੀਂ ਤਾਂ ਇਹਨੂੰ ਖਤਮ ਕਰ ਦਿਓ, ਤੇ ਸਾਰੇ ਦੋਸਤ ਮਿੱਤਰ ਸਾਥ ਛੱਡ ਗਏ। ਤੇ ਘਰ ਦੀ ਨੇ ਕਿਹਾ ਸੀ, ਇੰਨਾ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਇੱਕੋ ਇੱਕ ਸਾਥ ਮਿਲੇਗਾ, ਆਨੰਦਪੁਰ ਦੇ ਵਾਸੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਚਲੇ ਜਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਕੇ ਭਾਈ ਨੰਦ ਲਾਲ ਜੀ ਆਪਣੀ ਜ਼ਿੰਦਗੀ ਵੀ ਬਚਾ ਗਏ ਤੇ ਆਪਣੀ ਜ਼ਿੰਦਗੀ ਸਫਲ ਵੀ ਕਰ ਗਏ। ਗੁਰੂ ਦੇ ਕਮੀਆਂ ਕਵੀਆਂ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਗਏ। ਜਦੋਂ ਬਹੁਤ ਵੱਡੀ ਮੁਸ਼ਕਲ ਪੈਂਦੀ ਹੈ ਭਾਗਾਂ ਵਾਲਿਓ, ਉਦੋਂ ਗੁਰੂ ਚਿੱਤ ਦੇ ਵਿੱਚ ਵਸ ਜਾਏ, ਸਾਹਿਬ ਜੀ ਕਹਿੰਦੇ ਫਿਰ ਤੱਤੀ ਵਾ ਨਹੀਂ ਲੱਗਣ ਲੱਗ ਦਿੰਦਾ। ਉਦੋਂ ਪਰਮਾਤਮਾ ਉਹਨੂੰ ਮੁਸ਼ਕਲਾਂ ਦੇ ਵਿੱਚੋਂ ਕੱਢ ਦਿੰਦਾ ਹੈ। ਚਿੱਤ ਆਵੇ ਓਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਜਦੋਂ ਚਿੱਤ ਦੇ ਵਿੱਚ ਵਸ ਗਿਆ, ਫਿਰ ਤੱਤੀ ਵਾ ਨਹੀਂ ਲੱਗਣ ਦਿੰਦਾ। ਤੇ ਸੁਖਮਨੀ ਸਾਹਿਬ ਚ ਆਪਾਂ ਪੜ੍ਹਦੇ ਹਾਂ, ਜੇ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਕਹਿੰਦੇ ਜੇ ਬਹੁਤ ਵੱਡੀ ਮੁਸ਼ਕਲ ਆ ਗਈ, ਸਿਮਰਨ ਸ਼ੁਰੂ ਕਰ ਦੇ ਤੇ ਉਹ ਤੈਨੂੰ ਉਸ ਮੁਸ਼ਕਲ ਦੇ ਵਿੱਚੋਂ ਕੱਢ ਦਵੇਗਾ। ਅਨਕ ਪੁਨੈ ਚਰਨ ਕਰਤ ਨਹੀਂ ਤਰੇ, ਧਰਮ ਦੇ ਨਾਂ ਤੇ ਕਰਮ ਕਾਂਡ ਕਰਕੇ ਨਹੀਂ ਤਰਿਆ ਜਾ ਸਕਦਾ। ਹਰ ਕੋ ਨਾਮ ਕੋਟ ਪਾਪ ਪਰਹਰੇ, ਪਰਮਾਤਮਾ ਦਾ ਨਾਮ ਤੇਰੇ ਪਾਪ ਕੱਢੇ ਕੱਟੇਗਾ, ਨਾ ਕਿ ਧਰਮ ਦੇ ਨਾਮ ਤੇ ਕਰਮ ਕਾਂਡ ਕਰਕੇ ਕਿ ਫਲਾਣੇ ਥਾਂ ਤੇ ਦਾਨ ਪੁੰਨ ਕਰ ਲੈ, ਫਲਾਣੇ ਥਾਂ ਤੇ ਇਸ਼ਨਾਨ ਕਰ ਲੈ ਜਾਂ ਆਹ ਕਰ ਲੈ, ਉਹਦੇ ਨਾਂ ਤੇ ਨਹੀਂ ਕੱਟੇ ਜਾਣੇ। ਸਾਹਿਬ ਜੀ ਕਹਿੰਦੇ ਨੇ ਉਸ ਸੱਚੇ ਪਰਮਾਤਮਾ ਦਾ ਜਦੋਂ ਸਿਮਰਨ ਕਰੇਗਾ, ਫਿਰ ਉਹ ਤੇਰੀ ਬਾਉੜੀ ਕਰੇਗਾ। ਅਨਕ ਪੁਨੈ ਚਰਨ ਕਰਤ ਨਹੀਂ ਤਰੇ, ਹਰ ਕੋ ਨਾਮ ਕੋਟ ਪਾਪ ਪਰਹਰੇ, ਕਰੋੜਾਂ ਪਾਪ ਤੇਰੇ ਨਾਸ ਹੋ ਜਾਣਗੇ। ਗੁਰਮੁਖ ਨਾਮ ਜਪੋ ਮਨ ਮੇਰੇ, ਹੇ ਮੇਰਿਆ ਮਨਾ, ਗੁਰੂ ਦੀ ਸ਼ਰਨ ਪੈ ਕੇ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦੇ, ਉਹਦੇ ਸਿਮਰਨ ਦੇ ਵਿੱਚ ਬਰਕਤ ਹੈ। ਨਾਨਕ ਪਾਵੋ ਸੂਖ ਘਨੇਰੇ। ਸਾਹਿਬ ਜੀ ਕਹਿੰਦੇ ਨੇ ਜਦੋਂ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਫਿਰ ਸੁੱਖਾਂ ਦਾ ਜਿਹੜਾ ਬੋਲ ਬਾਲਾ ਹੈ ਉਹ ਵੱਧ ਜਾਂਦਾ ਏ ਤੇ ਦੁੱਖ ਘਟ ਜਾਂਦੇ ਨੇ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ, ਆਪਣੇ ਜੀਵਨ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਨੂੰ ਲਾਗੂ ਰੱਖੀਏ। ਸਾਹਿਬ ਜੀ ਕਹਿੰਦੇ ਨੇ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਸਾਹਿਬ ਕਹਿੰਦੇ ਪਿਆਰਿਆ, ਸਦਾ ਪਰਮਾਤਮਾ ਦਾ ਨਾਮ ਜਪਦਾ ਰਹੇ, ਜਿਹੜਾ ਸਦੀਵੀ ਹੈ, ਹੋਂਦ ਵਾਲਾ ਏ, ਜਿਹੜਾ ਮਰਦਾ ਨਹੀਂ ਹੈ, ਉਸ ਦਾਤੇ ਨੂੰ ਯਾਦ ਕਰੇਗਾ, ਤੇਰਾ ਹਲਤ ਪਲਤ ਲੋਕ ਤੇ ਪਰਲੋਕ ਤੇਰਾ ਸੁਖੀ ਹੋ ਜਾਏਗਾ। ਤੇ ਜਿਹਨੇ ਸੁਖੀ ਕਰਵਾਉਣਾ ਹੈ ਭਾਗਾਂ ਵਾਲਿਓ, ਉਸ ਦਾਤੇ ਦੇ ਨਾਮ ਦੇ ਨਾਲ ਜੁੜ ਜਾਓ। ਗੁਰਬਾਣੀ ਸਾਨੂੰ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਸਿਖਾਉਂਦੀ ਹੈ। ਗੁਰਬਾਣੀ ਸਾਨੂੰ ਦੁੱਖਾਂ ਤਕਲੀਫਾਂ ਦੇ ਵਿੱਚ ਚੜ੍ਹਦੀ ਕਲਾ ਸਿਖਾਉਂਦੀ ਹੈ। ਗੁਰਬਾਣੀ ਸਾਨੂੰ ਧਰਵਾਸ ਦਿੰਦੀ ਹੈ ਕਿ ਹੇ ਭਲਿਆ, ਹਜੇ ਬਹੁਤ ਕੁਝ ਬਾਕੀ ਹੈ। ਜੇ ਦੁੱਖ ਤਕਲੀਫਾਂ ਆਈਆਂ ਨੇ, ਘਬਰਾਉਣ ਦੀ ਥਾਂ ਤੇ ਆਪਣੇ ਆਪ ਨੂੰ ਸੁਚੇਤ ਕਰ, ਜਜ਼ਬੇ ਦੇ ਵਿੱਚ ਲੈ ਕੇ ਆ ਤੇ ਤੇਰੀ ਜ਼ਿੰਦਗੀ ਸਫਲੀ ਹੋ ਜਾਏਗੀ। ਸੋ ਭਾਗਾਂ ਵਾਲਿਓ, ਦੁੱਖ ਆਵੇ, ਤਕਲੀਫ ਆਵੇ, ਖੁਸ਼ੀ ਆਵੇ, ਉਦੋਂ ਦਾਤੇ ਨੂੰ ਯਾਦ ਕਰਨਾ ਚਾਹੀਦਾ ਹੈ। ਉਸ ਦਾਤੇ ਦੇ ਅੱਗੇ ਅਰਦਾਸ ਕਰਨੀ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਾਲਕਾ, ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ। ਕੀ ਸੋਚ ਕੇ? ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ, ਮੈਨੂੰ ਪਤਾ ਲੱਗਿਆ ਤੇਰੇ ਕੋਲੋਂ ਸੁੱਖ ਮਿਲਦਾ ਏ। ਮਿਲੇ ਸੂਖ ਨਾਮ ਹਰ ਸੋਭਾ, ਮੈਨੂੰ ਪਤਾ ਲੱਗਿਆ ਤੇਰੇ ਨਾਲ ਜੁੜ ਕੇ ਮੇਰੇ ਨਾਮ ਦੀ ਸ਼ੋਭਾ ਵੱਧ ਜਾਣੀ ਹੈ, ਮੇਰੇ ਨਾਮ ਦੀ ਵਡਿਆਈ ਵੱਧ ਜਾਣੀ ਹੈ। ਮਿਲੇ ਸੂਖ ਨਾਮ ਹਰ ਸੋਭਾ, ਸੁੱਖ ਲੈਣ ਵਾਸਤੇ, ਨਾਮ ਦੀ ਸੋਭਾ ਲੈਣ ਵਾਸਤੇ ਲੋਕ ਵੱਡੇ ਤੋਂ ਵੱਡੇ ਕੰਮ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ ਮੈਂ ਗੁਰੂ ਦੀ ਸ਼ਰਨ 'ਚ ਆ ਗਿਆ ਤੇ ਗੁਰੂ ਨੇ ਮੈਨੂੰ ਸਾਰਾ ਕੁਝ ਦੇ ਦਿੱਤਾ। ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਚਿੰਤਾਵਾਂ ਤੋਂ ਵੀ ਉਹਨੇ ਬਚਾ ਦਿੱਤਾ, ਟੈਨਸ਼ਨਾਂ ਤੋਂ ਵੀ ਬਚਾ ਦਿੱਤਾ। ਉਸ ਦਾਤੇ ਨੇ, ਗੁਰੂ ਨੇ ਕਿਰਪਾ ਕਰਕੇ ਕਹਿ ਦਿੱਤਾ, ਸਿੱਖਾ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੇ ਜਲ ਮਹਿ ਜੰਤ ਉਪਾਇ ਕੈ ਤਿਨਾ ਪੇ ਰੋਜੀ ਦੇ। ਕਹਿੰਦੇ ਪਾਣੀ ਦੇ ਵਿੱਚ ਜੀਵ ਜੰਤੂ ਪੈਦਾ ਕਰਕੇ ਉਹਨਾਂ ਨੂੰ ਵੀ ਖੁਰਾਕ ਦੇ ਰਿਹਾ। ਤੂੰ ਚਿੰਤਾ ਕਿਉਂ ਕਰ ਰਿਹਾ, ਤੂੰ ਟੈਨਸ਼ਨ ਕਿਉਂ ਲੈ ਰਿਹਾ? ਤੂੰ ਉਹਦਾ ਸਿਮਰਨ ਕਰ ਤੇ ਨਾਲ ਨਾਲ ਕਿਰਤ ਕਮਾਈ ਕਰ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ, ਤੇਰੀ ਜ਼ਿੰਦਗੀ 'ਚ ਕਦੇ ਦੁੱਖ ਨਹੀਂ ਆਏਗਾ, ਕਦੇ ਤੂੰ ਟੈਨਸ਼ਨ 'ਚ ਨਹੀਂ ਆਏਗਾ, ਕਦੇ ਪਰੇਸ਼ਾਨ ਨਹੀਂ ਹੋਏਗਾ।
ਜੇ ਤੂੰ ਇਸ ਇਸ ਪਾਸੇ ਨੂੰ ਤੁਰ ਪਿਆ, ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਕਹਿੰਦੇ ਉਦਮ ਕਰ, ਉਦਮੀ ਬਣ। ਜਦੋਂ ਉਦਮ ਕਰੇਗਾ ਤਾਂ ਜਿਉਂਦਾ ਹੋਵੇਗਾ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਕਮਾਈ ਸ਼ੁਰੂ ਕਰ ਦੇ ਤੇ ਸੁੱਖ ਤੇਰੇ ਘਰ 'ਚ ਆਉਣਾ ਸ਼ੁਰੂ ਹੋ ਜਾਏਗਾ। ਧਰਮ ਬਦਲਿਆ ਨਹੀਂ, ਟਿਕਾਣੇ ਬਦਲਿਆ ਨਹੀਂ, ਘਰ ਬਦਲਿਆ ਨਹੀਂ, ਪਿੰਡ ਬਦਲਿਆ ਨਹੀਂ, ਆਪਣੇ ਆਪ ਨੂੰ ਬਦਲ ਕੇ, ਆਪਣੇ ਆਪ ਨੂੰ ਉਦਮੀ ਬਣਾ ਕੇ ਸੁੱਖ ਮਿਲਦਾ ਏ। ਆਪਣੇ ਆਪ ਨੂੰ ਉਦਮੀ ਬਣਾ ਕੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ। ਕਹਿੰਦੇ ਉਹਦਾ ਸਿਮਰਨ ਸ਼ੁਰੂ ਕਰ ਦੇ, ਤੇਰਾ ਮਿਲਾਪ ਪ੍ਰਭੂ ਨਾਲ ਹੋ ਜਾਏਗਾ। ਨਾਨਕ ਉਤਰੀ ਚਿੰਤ, ਕਹਿੰਦੇ ਤੇਰੀਆਂ ਚਿੰਤਾ ਦੂਰ ਹੋ ਜਾਣਗੀਆਂ।